ਕਿ ਜਿਹੜੇ ਬੱਸਾਂ ਦਾ ਸਮੱਸਿਆ ਹੈਗੀ ਹੈ, ਰੂਟਾਂ ਦੀ ਬੰਦ ਹੈ, ਜਿਵੇਂ ਬੀਏ ਸਿੰਘ ਜੀ ਨੇ ਕਿਹਾ, ਪਰ ਜਿਹੜੇ ਅਸੀਂ ਬੱਸਾਂ ਦੇ ਨੌਜਵਾਨਾਂ ਨੂੰ ਦੇਣੇ ਪਰਮਿਟ ਦੇਣੇ ਆ, ਉਹਨਾਂ ਦਾ ਪ੍ਰੋਸੈਸ ਬਹੁਤ ਔਖਾ ਸਰ। ਨਾਲ ਤਾਂ ਉਹਨਾਂ ਨੂੰ ਕੰਮ ਮਿਲ ਜੂਗਾ, ਰੁਜ਼ਗਾਰ ਮਿਲ ਜੂਗਾ, ਲੋਕ ਲੈਣਾ ਚਾਹੁੰਦੇ ਨੇ, ਪਰ ਪ੍ਰੋਸੈਸ ਇੰਨਾ ਔਖਾ ਹੈ, ਉਹ ਮ- ਮਤਲਬ ਅਮ, ਪੂਰਾ ਨਹੀਂ ਕਰ ਸਕਦੇ।
ਜੀ। Thank
ਮੈਂ ਮੰਤਰੀ ਜੀ ਨੂੰ ਇਹ ਬੇਨਤੀ, ਮੈਂ ਤੁਹਾਡੇ ਜਰੀਏ ਪੁੱਛਣਾ ਚਾਹੁੰਦਾ ਕਿ ਇਹ ਪ੍ਰੋਸੈਸ ਔਖਾ ਕਰਕੇ ਜਿਹੜੇ ਪਿੰਡਾਂ ਦੇ ਰੂਟ ਪ੍ਰਾਈਵੇਟ ਬੱਚਿਆਂ ਨੂੰ ਦੇਣੇ ਨੇ, ਨੌਜਵਾਨ ਦੇਣੇ ਨੇ, ਉਹਨਾਂ ਦਾ ਈਜੀ ਕੀਤਾ ਜਾਵੇ ਤੇ ਵੱਧ ਤੋਂ ਵੱਧ ਜਿਹੜੇ ਬ- ਰੂਟ ਨੇ ਪ੍ਰਾਈਵੇਟ ਤੌਰ ਤੇ ਪਿੰਡਾਂ ਦੇ ਮਿੰਨੀ ਬੱਸਾਂ ਦਿੱਤੀਆਂ ਜਾਣ, ਤਾਂ ਜੋ ਬੱਚਿਆਂ ਨੂੰ ਵੀ ਨੌਕਰੀ ਮਿਲੇ, ਉਹਨਾਂ ਦਾ ਕੰਮ ਮਿਲੇ ਤੇ ਲੋਕਾਂ ਨੂੰ ਵੀ ਸਹੂਲਤ ਹੋਈ।
ਜੀ ਜੀ।
ਇਸ ਬਾਰੇ ਵੀ ਜਵਾਬ ਦੇਣਾ।
ਪ੍ਰੋਸੈਸ ਬੜਾ ਸੁਖਾਲਾ ਆ। ਜਿਹੜਾ ਵੀ ਨੌਜਵਾਨ ਅਪਲਾਈ ਕਰਦਾ ਆ ਅ, ਛੋਟੇ ਰੂਟ ਤੇ ਮਿੰਨੀ ਬੱਸਾਂ ਦਾ ਪਰਮਿਟ, ਘੱਟ ਤੋਂ ਘੱਟ ਚੌਵੀ ਤੇ ਅ, ਵੱਧ ਜਿਹੜੀਆਂ ਮਿੰਨੀ ਬੱਸਾਂ ਦੀਆਂ ਪੈਂਤੀ ਸੀਟਾਂ ਵਾਲਾ, ਇਹ ਅਪਲਾਈ ਕਰਨ, ਅਰਜੀ ਦੇਣ, ਉਹ ਸਰਵਾ ਕਰਵਾ ਲਿਆ ਜਾਊਗਾ। ਜਿੱਥੇ ਲੋੜ ਹੋਵੇ ਵਾਇਬਿਲਟੀ ਵੇਖ ਕੇ ਵੀ ਕਿਸੇ ਹੋਰ ਅ, ਬੱਸ ਦਾ ਜਾਂ ਕਿਸੇ ਟਰਾਂਸਪੋਰਟਰ ਦਾ ਨੁਕਸਾਨ ਨਾ ਹੋਵੇ, ਜੇ ਲੋੜ ਹੋਊਗੀ ਤਾਂ ਉਹ ਬੱਸਾਂ ਦੇ ਪਰਮਿਟ ਮਿਲਣਗੇ। ਬਾਕੀ ਜਿਹੜੇ ਇਹਨਾਂ ਦੇ ਰੂਟ ਬੰਦ ਪਏ ਆ, ਉਹ ਇਹਨਾਂ ਨੂੰ ਅੱਗੇ ਵੀ ਮੈਂ ਜਵਾਬ ਦਿੱਤਾ ਵੀ ਉੱਥੇ ਸਰਕਾਰੀ ਆਪਣੀਆਂ ਪੀਆਰਟੀਸੀ ਦੀਆਂ ਬੱਸਾਂ ਵੀ ਪੈ ਜਾਣੀਆਂ, ਨਾਲ ਕਿਲੋਮੀਟਰ ਸਕੀਮ 'ਚ ਵੀ ਪੈ ਜਾਣੀਆਂ। ਬੁਢਲਾਡਾ ਡਿਪੂ ਦਾ ਕੋਈ ਰੂਟ ਇਹੋ ਜਿਹਾ ਨਹੀਂ ਰਹਿਣ ਦਾਂਗੇ ਜਿਹੜਾ ਬੰਦ ਰਹੂ। ਬਾਕੀ ਮਾਨ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਪਹਿਲਾਂ ਵੀ ਟਰਾਂਸਪੋਰਟਰਾਂ ਦੇ, ਜਿਹੜੇ ਸਾਡੇ ਛੋਟੇ ਟਰਾਂਸਪੋਰਟਰ ਸਨ, ਜਿਨ੍ਹਾਂ ਦੇ ਦੋ ਹਜ਼ਾਰ ਵੀਹ ਕੋਵਿਡ ਦੇ ਦੌਰਾਨ ਟੈਕਸ ਪੈਂਡਿੰਗ ਸਨ, ਉਹਨਾਂ ਦੇ ਕਹਿਣ ਤੇ ਐਮਨੈਸਟੀ ਸਕੀਮ ਲਿਆਂਦੀ। ਉਹਦੇ 'ਚ ਜਿਹੜੇ ਜੁਰਮਾਨੇ ਸੀ ਜਾਂ ਵਿਆਜ ਸੀ, ਉਹ ਸਾਰੇ ਮਾਫ ਕਰਕੇ ਤੇ ਜਿਹੜਾ ਕੋਈ ਬਣਦਾ ਸੀ ਯੋਗ ਉਹਨਾਂ ਦਾ ਟੈਕਸ ਉਹ ਲਿਆ। ਫਿਰ ਉਹਦੇ ਬਾਅਦ ਨਾਲ ਇਹਨਾਂ ਦੀ ਮੰਗ ਸੀ ਵੀ ਸਾਡਾ ਨੁਕਸਾਨ ਬੜਾ ਹੁੰਦਾ ਪਿਆ, ਕਿਰਾਏ ਬੜੇ ਟਾਈਮ ਦੇ ਵਧੇ ਨਹੀਂਗੇ। ਉਹ ਇਹਨਾਂ ਟਰਾਂਸਪੋਰਟਰਾਂ ਦੀ ਮੰਗ ਨੂੰ ਵੇਖ ਕੇ ਅਸੀਂ ਕਿਰਾਏ ਵੀ ਵਧਾਏ ਆ। ਬੜਾ ਲੰਮਾ ਸਮਾਂ ਹੋ ਗਿਆ, ਪਿਛਲੀ ਸਰਕਾਰ 'ਚ ਅ, ਕਿਰਾਇਆ ਵੀ ਨਹੀਂ ਕੋਈ ਵਧਾਇਆ ਗਿਆ, ਨਾ ਐਮਨੈਸਟੀ ਦਿੱਤੀ ਗਈ ਸੀ।
ਬਹੁਤ ਸਾਰੇ ਸਟੂਡੈਂਟ ਬੁਢਲਾਡੇ ਜਾਂਦੇ ਆ ਔਰ ਬਰਨਾਲੇ ਜਾਂਦੇ ਆ, ਕੋਈ ਬੱਸ ਸਰਵਿਸ ਨਹੀਂ ਹੈਗੀ ਸਰਕਾਰੀ, ਔਰ ਇਹ ਬੱਸ ਸਰਵਿਸ ਸ਼ੁਰੂ ਕੀਤੀ ਜਾਵੇ ਤਾਂ ਜੋ ਜਿਹੜੇ ਸਾਡੇ ਪਿੰਡਾਂ ਵਾਲੇ ਬੱਚੇ ਹੈ ਉਹਨਾਂ ਨੂੰ ਆਉਣ ਜਾਣ 'ਚ ਕੋਈ ਦਿੱਕਤ ਨਾ ਆਵੇ। ਗੁਰੂ ਨਾਨਕ ਕਾਲਜ ਹੈ ਔਰ ਐਸ ਡੀ ਕਾਲਜ ਬਰਨਾਲਾ ਹੈ, ਗੁਰੂ ਨਾਨਕ ਕਾਲਜ ਬੁਢਲਾਡਾ ਹੈ। ਜਿਹੜੇ ਸਾਰੇ ਪਿੰਡਾਂ ਦੇ ਮੇਰੇ ਹਲਕੇ ਦੇ ਬੱਚੇ ਹੈ, ਉਹ ਦਲੇਮਾ, ਜੱਸੜਵਾਲ, ਭੀਖੀ, ਸਮਾਉ, ਉਹਨਾਂ ਨੂੰ ਆਉਣਾ ਬਹੁਤ ਮੁਸ਼ਕਲ ਹੈ। ਸੋ ਟਰਾਂਸਪੋਰਟ ਮੰਤਰੀ ਸਾਹਿਬ ਕੀ ਇਹ ਬੱਸ ਸਰਵਿਸ ਚਾਲੂ ਕਰਨਗੇ?
ਜੀ ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਅ, ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਯੂਨੀਵਰਸਿਟੀ ਆ, ਇਹਦੇ 'ਚ ਤਿੰਨ ਸੌ ਤੀਹ ਦੇ ਕਰੀਬ ਸਟੂਡੈਂਟ ਪੜ੍ਹਦੇ ਆ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ 'ਚ ਇਹ ਪਹਿਲਾਂ ਹੀ ਸਾਡੇ ਵੱਲੋਂ ਪਾਲਿਸੀ ਆ ਵੀ ਭਾਵੇਂ ਕੋਈ ਪ੍ਰਾਈਵੇਟ ਨੌਜਵਾਨ ਬੇਰੁਜ਼ਗਾਰ ਜਿਹੜੇ ਛੋਟੇ ਮਿੱਟੀ ਬੱਸਾਂ ਦੇ ਪਰਮਿਟ ਉਹ ਅਪਲਾਈ ਕਰੇ। ਇਹ ਤੀਹ ਕੁ ਕਿਲੋਮੀਟਰ ਦਾ ਏਰੀਆ ਪੈਂਦਾ ਆ। ਜੇ ਕੋਈ ਨੌਜਵਾਨ ਲੈਣਾ ਚਾਹੁੰਦਾ ਪਰਮਿਟ, ਇਹ ਅਪਲਾਈ ਕਰਾਉਣ, ਅਸੀਂ ਵਾਇਬਿਲਟੀ ਵੇਖ ਕੇ ਪ੍ਰਾਈਵੇਟ ਪਰਮਿਟ ਦੇ ਦਾਂਗੇ। ਜੇ ਨਹੀਂ ਕੋਈ ਲੈਣਾ ਚਾਹੁੰਦਾ ਆ, ਸਾਡੀਆਂ ਪੈ ਜਾਣੀਆਂ ਮਿੱਟੀ ਬੱਸਾਂ ਵੀ ਪੀਆਰਟੀਸੀ ਚ ਬੁਢਲਾਡਾ ਡਿਪੂ ਤੋਂ ਤੀਹ ਕਿਲੋਮੀਟਰ ਆ।
ਠੀਕ।
ਜੇ ਛੋਟੀ ਬੱਸ ਦੀ ਲੋੜ ਹੋਊ ਛੋਟੀ ਚਲਾ ਦਿਆਂਗੇ, ਜੇ ਵੱਡੀ ਦੀ ਲੋੜ ਹੋਊ ਵੱਡੀ। ਸਟੂਡੈਂਟਾਂ ਨੂੰ ਪੜ੍ਹਾਉਣਾ ਤੇ ਸਰਕਾਰ ਦੀ ਅਹਿਮ ਜ਼ਿੰਮੇਵਾਰੀ ਹੈ ਜੀ।
Thank you.
ਧੰਨਵਾਦ ਜੀ।
ਸਪੀਕਰ ਸਾਹਿਬ, ਪਹਿਲਾਂ ਤਾਂ ਮੈਂ ਤੁਹਾਡੇ ਜਰੀਏ ਮੰਤਰੀ ਸਾਹਿਬ ਦਾ ਤੇ ਸਰਕਾਰ ਦਾ ਧੰਨਵਾਦ ਕਰੂੰਗੀ ਕਿ ਜਿਹੜੇ ਪ੍ਰਾਈਵੇਟ ਟਰਾਂਸਪੋਰਟਰ ਸੀਗੇ, ਕੋਵਿਡ ਦੇ ਦੌਰਾਨ ਜੋ ਉਹਨਾਂ ਨੂੰ ਮਾਰ ਪਈ ਹੈ, ਉਹਦੇ ਤੇ ਸਾਡੀ ਸਰਕਾਰ ਨੇ ਇੱਕ ਸਕੀਮ ਦੇ ਤਹਿਤ ਉਹਨਾਂ ਨੂੰ ਜਿਹੜਾ ਇੱਕ ਬੈਨੀਫਿਟ ਦਿੱਤਾ ਤੇ ਉਹਨਾਂ ਨੂੰ ਲਾਭ ਦਿੱਤਾ, ਤੇ ਬਹੁਤ ਸਾਰੇ ਟਰਾਂਸਪੋਰਟਰ ਨੇ ਜਿਹੜੇ ਆਪਣੀ ਗੱਡੀ ਦੁਬਾਰਾ ਲਈ ਤੇ ਜਿਹੜੇ ਲੈ ਆਏ ਨੇ। ਤੇ ਉਸ ਤੋਂ ਬਾਅਦ ਸਰ ਆਪਣੀ ਸਰਕਾਰ ਨੇ ਕਿਰਾਇਆ ਵੀ ਜਿਹੜਾ ਉਹਦੇ ਵਿੱਚ ਵੀ ਜਿਹੜਾ ਵਾਧਾ ਕੀਤਾ। ਦੋ ਜਿਹੜੀਆਂ ਸਹੂਲਤਾਂ ਸੀ ਟਰਾਂਸਪੋਰਟਰਾਂ ਨੂੰ ਸਰ ਦਿੱਤੀਆਂ ਨੇ। ਸਰ ਮੇਰਾ ਸਵਾਲ, ਮੇਰੇ ਕੋਲ ਡਾਟਾ ਸਾਰਾ ਆ ਗਿਆ, ਮੰਤਰੀ ਸਾਹਿਬ ਤੋਂ ਸਿਰਫ ਸਵਾਲ ਇੰਨਾ ਕੁ ਕਿ ਜਿਹੜੀ ਫਤਿਹਗੜ੍ਹ, ਨਿਊ ਫਤਿਹਗੜ੍ਹ ਜਿਹੜੀ ਇਹ ਟਰਾਂਸਪੋਰਟ ਬੱਸਾਂ ਨੇ ਸਰ, ਮੈਂ ਦੇਖ ਰਹੀ ਸੀ, ਮੇਰੇ ਕੋਲ ਡਾਟਾ ਦੋ ਤਰ੍ਹਾਂ ਦਾ। ਇੱਕ ਤਾਂ ਸਰ ਇਹਨਾਂ ਨੇ ਅਜੇ ਤੱਕ ਜਿਹੜੇ ਚਲਾਨ ਨੇ ਉਹ ਨਹੀਂ ਭਰੇ, ਕੁਛ ਕੁ ਚਲਾਨ ਨੇ ਜਿਹੜੇ ਸਰ ਬਹੁਤ ਘੱਟ ਅਮਾਉਂਟ ਵਾਲੇ ਜਿਹੜੇ ਭਰੇ ਹੋਏ ਆ। ਸਰ ਇਹਦੇ 'ਚ ਸਵਾਲ ਇਹ ਆ ਕਿ ਜਿਹੜੇ ਬਿਨਾਂ ਪਰਮਿਟ ਤੋਂ ਜਿਹੜੀਆਂ ਬੱਸਾਂ ਇਹਨਾਂ ਦੀਆਂ ਹੁਣ ਤੱਕ ਚੱਲੀਆਂ ਨੇ, ਉਹਨਾਂ ਦੇ ਸਿਰਫ ਪਰਮਿਟ ਕੈਂਸਲ ਕਰਕੇ ਜਾਂ ਉਹਨਾਂ ਦੇ ਜਿਹੜੇ ਡਾਕੂਮੈਂਟ ਦਸਤਾਵੇਜ਼ ਬਲੌਕ ਕਰਨਾ ਹੀ ਕਾਫੀ ਹੈ, ਕਿ ਉਹਨਾਂ ਤੇ ਕੋਈ ਕ੍ਰਿਮੀਨਲ ਕੋਈ ਕਾਨੂੰਨੀ ਕਾਰਵਾਈ ਬਣਦੀ ਹੈ ਜਿਹਦੇ ਜਿਨ੍ਹਾਂ ਨੇ ਬਿਨਾਂ ਪਰਮਿਟ ਤੋਂ ਜਿਹੜੀਆਂ ਇਹਨਾਂ ਰੂਟਾਂ ਦੇ ਉੱਤੇ ਬੱਸਾਂ ਚਲਾਈਆਂ ਨੇ? ਦੂਸਰਾ ਸਰ ਮੇਰਾ ਸਵਾਲ ਇਹ ਹੈ ਕਿ ਜਿਹੜੇ ਇਹਨਾਂ ਦੇ ਪਰਮਿਟਾਂ ਦੇ ਵਿੱਚ ਬਾਵਜੂਦ ਇੰਨੇ ਜੁਰਮਾਨੇ ਪੈਣ ਦੇ ਬਾਅਦ ਵੀ, ਮੈਂ ਦੇਖਿਆ ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦੀ ਪਰਮਿਟਾਂ ਦੀ ਗਿਣਤੀ ਤੋਂ ਦੋ ਹਜ਼ਾਰ ਬਾਈ ਤੋਂ ਪੱਚੀ ਤੱਕ ਜਿਹੜਾ ਵਾਧਾ ਹੋ ਗਿਆ ਸਰ, ਜਦੋਂ ਕਿ ਪਿਛਲੇ ਇਹਨਾਂ ਦੇ ਬਕਾਏ ਵੀ ਖੜੇ ਨੇ ਤੇ ਉਹਨਾਂ ਤੇ ਕਾਰਵਾਈ ਵੀ ਨਹੀਂ ਹੋਈ, ਤੇ ਬਾਵਜੂਦ ਉਹਨਾਂ ਨੇ ਇਹਨਾਂ ਦੇ ਜਿਹੜੇ ਰੂਟ ਨੇ ਉਹਨਾਂ ਦੇ ਵਿੱਚ ਵਾਧਾ ਹੋ ਚੁੱਕਿਆ। ਕਿ ਮੰਤਰੀ ਸਾਹਿਬ ਕਿਰਪਾ ਕਰਕੇ ਹਾਊਸ ਦੇ ਵਿੱਚ ਇਹ ਵਿਸ਼ਵਾਸ ਦਿਵਾਉਣਗੇ ਕਿ ਬਿਨਾਂ ਪਰਮਿਟ ਤੋਂ ਜਿਹੜੀਆਂ ਇਹਨਾਂ ਦੀਆਂ ਬੱਸਾਂ ਚੱਲ ਰਹੀਆਂ ਨੇ ਉਹਨਾਂ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਹੋਊਗੀ? ਮੇਰੇ ਕੋਲ ਡਾਟਾ ਆਇਆ ਸਰ, ਅੱਜ ਵੀ ਇਹ ਜਿਹੜਾ ਟੈਕਸ ਚੋਰੀ ਕਰ ਰਹੀਆਂ ਨੇ, ਮੈਂ ਜਿਹੜਾ ਡਾਟਾ ਤੁਹਾਡੇ ਜ਼ਰੀਏ ਮੈਂ ਮੰਤਰੀ ਸਾਹਿਬ ਨੂੰ ਵੀ ਦੇ ਦੂੰਗੀ। ਔਰ ਇਸ ਤੋਂ ਬਾਅਦ ਕਿ ਜਿਹੜੇ ਉਹ ਨੌਜਵਾਨ ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਆ, ਐਦਾਂ ਦੇ ਜਿਹੜੇ ਟਰਾਂਸਪੋਰਟਰ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਕੇ ਕਿ ਨਵੇਂ ਨੌਜਵਾਨਾਂ ਨੂੰ, ਲੋਕਾਂ ਨੂੰ ਜਿਹੜਾ ਮੌਕਾ ਦਿੱਤਾ ਜਾਊਗਾ, ਇਹਦਾ ਮੈਨੂੰ ਹਾਊਸ ਦੇ ਵਿੱਚ ਜ਼ਰੂਰ ਵਿਸ਼ਵਾਸ ਦਿਵਾਇਆ ਜਾਵੇ।
ਠੀਕ ਹੈ ਬੀਬਾ ਜੀ, ਠੀਕ ਹੈ ਤੁਹਾਡਾ। ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਜਿਹੜੀ ਮਾਨਯੋਗ ਮੈਂਬਰ ਸਾਹਿਬ ਨੇ ਗੱਲ ਕੀਤੀ ਆ, ਇਹਦੇ ਚੋਂ ਜਿੰਨੇ ਚਲਾਨ ਹੋਏ ਆ ਤਕਰੀਬਨ ਉਹਨਾਂ ਨੂੰ ਚਲਾਨ ਉਹਨਾਂ ਭਰਤੇ ਆ ਤੇ ਕੇਸ ਡਿਸਪੋਜ਼ ਆਫ ਕਰਤੇ ਤੇ ਗਏ। ਚਾਰ ਚਲਾਨ ਜਿਹੜੇ ਉਦੋਂ ਪਾਲਿਸੀ ਤਹਿਤ ਡਿਪਾਰਟਮੈਂਟ ਜੁਰਮਾਨਾ ਨਹੀਂ ਕਰ ਸਕਦਾ, ਉਹ ਮਾਨਯੋਗ ਕੋਰਟ ਨੂੰ ਭੇਜਤੇ ਸੀ। ਉਹ ਵੀ ਵੇਰਵਾ ਮੈਂ ਲੈ ਕੇ ਮਾਨਯੋਗ ਕੋਰਟ ਤੋਂ ਜਿਹੜੇ ਚਾਰ ਚਲਾਨ ਭਰਨ ਵਾਲੇ ਇਹਨਾਂ ਦੇ ਰਹਿੰਦੇ ਸੀ, ਉਹ ਵੀ ਇਹਨਾਂ ਨੂੰ ਭੇਜ ਦਾਂਗੇ। ਬਾਕੀ ਜਦੋਂ ਦੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ 'ਚ ਪੰਜਾਬ 'ਚ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਜਿਹੜੀ ਮਾਨਯੋਗ ਮੈਂਬਰ ਸਾਹਿਬ ਨੇ ਗੱਲ ਕੀਤੀ ਵੀ ਨਜਾਇਜ਼ ਬੱਸਾਂ ਚੱਲਦੀਆਂ ਸੀ, ਉਹ ਹੁੰਦਾ ਰਿਹਾ ਪੁਰਾਣੀਆਂ ਸਰਕਾਰਾਂ 'ਚ ਇੱਕ ਇੱਕ ਨੰਬਰ ਪਲੇਟ ਤੇ ਤਿੰਨ ਤਿੰਨ ਬੱਸਾਂ, ਚਾਰ ਚਾਰ ਬੱਸਾਂ ਚੱਲਦੀਆਂ ਰਹੀਆਂ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਹ ਬੱਸਾਂ ਸਾਰੀਆਂ ਆਪਾਂ ਬੰਦ ਕਰਵਾਤੀਆਂ ਸੀ, ਚਲਾਨ ਕਰਤੇ। ਹੁਣ ਜੇ ਕੋਈ ਹੋਊ ਮਾੜਾ ਮੋਟ ਉੱਨੀ ਇੱਕੀ ਭਾਵੇਂ ਹੋਵੇ, ਕੋਈ ਗਲਤ ਬੱਸ ਨਹੀਂ ਚੱਲਦੀ। ਜਿਹੜੇ ਪਰਮਿਟ ਲੀਗਲ ਨੇ ਉਹੀ ਚੱਲਦੇ ਆ, ਜਿਹੜੇ ਨਜਾਇਜ਼ ਆ ਜੇ ਕੋਈ ਸ਼ਿਕਾਇਤ ਮਿਲਦੀ ਆ ਸਮੇਂ-ਸਮੇਂ ਤੇ ਬੰਦ ਕੀਤੇ ਜਾਂਦੇ ਆ। ਜੇ ਕੋਈ ਮਾਨਯੋਗ ਮੈਂਬਰ ਪਾਸ ਮੈਂਬਰ ਸਾਹਿਬਾਨ ਪਾਸ ਜਾਣਕਾਰੀ ਹੈਗੀ ਆ ਕਿ ਕੋਈ ਇਹਨਾਂ ਦੀ ਨਜਾਇਜ਼ ਬੱਸ ਕਿਸੇ ਰੂਟ ਤੇ ਚੱਲਦੀ ਆ, ਸਾਨੂੰ ਜਾਣਕਾਰੀ ਦੇਣ। ਹੁਣੇ ਹੀ ਅੱਧੇ ਘੰਟੇ ਦੇ ਵਿੱਚ ਵਿੱਚ ਆਰਟੀਏ ਜਾਊਗਾ ਤੇ ਉਹ ਬੱਸਾਂ ਇੰਪਾਊਂਡ ਹੋਣਗੀਆਂ।